ਨੀਲੀ ਪੱਟੀ ਦੇ ਵਿੱਚ ਕਬੱਡੀ ਪੈ ਗਈ। ਇਧਰ ਇੱਕ ਕੰਨੀ ਤੇ ਲਖਿੰਦਰੀ, ਇੱਕ ਕੰਨੀ ਤੇ ਜਾਂਟੇ ਦੀਆਂ ਮੱਲੀਆਂ ਹੋਈਆਂ ਨੇ। ਇਧਰ ਜੰਗੀਆਂ ਦੀ ਤਰਫੋਂ ਚੋਬਰ ਇੱਕ ਕਬੱਡੀ ਦੀ ਗੱਲ ਕਰਦਾ, ਇਧਰ ਹੱਥ ਜੋੜੀ ਲਖਿੰਦਰ ਮੌੜਾਂ ਵਾਲੇ ਨਾਲ ਹੋਈ ਹੈ ਤੇ ਲੱਕ ਫੜ ਜੱਫਾ ਮਾਰਿਆ ਲਖਿੰਦਰੀ ਮੌੜਾਂ ਵਾਲੇ ਨੇ। ਇੱਕ ਲਖਿੰਦਰੀ ਤਖਤਪੁਰੇ ਦੀ ਧਰਤੀ ਨੇ ਪੈਦਾ ਕੀਤਾ ਜੋ ਹਰਜੀਤ ਫਰੈਂਡ ਅਕੈਡਮੀ ਪੱਤੋ ਹੀਰਾ ਵੱਲੋਂ ਖੇਡਦਾ। ਇੱਧਰ ਜੀਤਾ ਕਬੱਡੀ ਪਾਉਂਦਾ। ਕਿਸੇ ਸ਼ਾਇਰ ਨੇ ਬੜਾ ਸੋਹਣਾ ਲਿਖਿਆ, ਕਹਿੰਦਾ ਮੁੰਡੇ ਕੌਡੀ ਖੇਡਣ ਬਈ, ਖੇਡਣ ਵਿੱਚ ਖਾੜਿਆਂ ਆ ਕੇ, ਕੇਰ ਤੱਕ ਦੇ ਸ਼ੇਰਾਂ ਦੇ ਰੱਖ ਦੇ ਡੋਲਿਆਂ ਨੂੰ ਮਾਰ ਕੇ। ਅੰਬੀ ਠੂਰ ਇੰਟਰਨੈਸ਼ਨਲ ਕਲੱਬ ਮੋਗੇ ਵੱਲੋਂ ਖੇਡਦਾ ਦਾ ਸਿਰ ਨਾਵੀ ਇਸ ਸਮੇਂ ਕਬੱਡੀ ਦੀ ਗੱਲ ਕਰਦਾ। ਨੀਲੀ ਪੱਟੀ ਦੇ ਵਿੱਚ ਆਓ ਫਿਰ ਕਹਿੰਦਾ ਚੱਲ ਚੱਲੀਏ ਜਰਗ ਦੇ ਮੇਲੇ ਨੀ ਮੁੰਡਾ ਤੇਰਾ ਮੈਂ ਜੱਟ ਨੂੰ। ਆਓ ਫਿਰ ਲਖਿੰਦਰੀ ਮੌੜਾਂ ਵਾਲੇ ਨੇ ਜੱਫੇ ਦੀ ਗੱਲ ਕਰੀ ਹੈ। ਇਧਰੋਂ ਨੀਟਾ ਕਬੱਡੀ ਪਾਉਂਦਾ ਮੌੜਾਂ ਦੀ ਤਰਫੋਂ ਲਾਲ ਪੱਟੀ ਦੇ ਵਿੱਚ ਨੀਟੇ ਦੀ ਕਬੱਡੀ ਪੈਂਦੀ ਹੈ। ਕਹਿੰਦਾ ਲਾਲ ਪੱਟੀ ਦੇ ਵਿੱਚ ਕਾਲੀਆਂ ਨੇ ਧਾਰੀਆਂ, ਕਿਹਦੇ ਨਾਲ ਪੈਂਦੀਆਂ ਮਲਾਹਜੇਦਾਰੀਆਂ। ਉਹ ਫਿਰ ਸੁਖਵਿੰਦਰ ਜੰਗੀਆਂ ਵਾਲੇ ਨਾਲ ਹੱਥ ਜੋੜੀ ਹੋਈ ਹੈ ਤੇ ਨੀਟਾ ਆਪਣੇ ਪੇਕੇ ਪਿੰਡ ਪਰਤਿਆ। ਇਧਰ ਜੰਗੀਆਂ ਨੇ ਬੰਨਿਓ ਨੀਲੀ ਪੱਟੀ ਦੇ ਵਿੱਚ ਕਬੱਡੀ ਪੈਂਦੀ ਹੈ। ਗੁੰਦਵੇਂ ਸਰੀਰ ਦਾ ਮਾਲਕ ਇਸ ਸਮੇਂ ਕਬੱਡੀ ਦੀ ਗੱਲ ਕਰਦਾ, ਕਹਿੰਦਾ ਖਾ ਖਾ ਖੁਰਾਕਾਂ ਸੋਹਣੀ ਸਿਹਤ ਗੁੰਦੀ ਹੈ, ਚੱਲ ਓਏ ਮੌੜਾਂ ਦੀਆਂ ਗਰਾਊਂਡਾਂ ਅੰਦਰ ਜਿੱਥੇ ਤੀਜੇ ਸਾਲ ਕਬੱਡੀ ਹੁੰਦੀ ਹੈ। ਤੀਜੇ ਸਾਲ ਕਬੱਡੀ ਟੂਰਨਾਮੈਂਟ ਦਾ ਅੱਜ ਤੀਜਾ ਦਿਨ ਇੱਧਰ ਹੰਡਿਆਂ ਦੇ ਨੇੜੇ ਆ ਕੇ ਲਖਵਿੰਦਰ ਮੌੜਾਂ ਵਾਲੇ ਨੇ ਆਇਆ ਹੋਇਆ। ਇੱਧਰ ਦੇਖਦੇ ਕਿ ਫੌਜੀ ਸਾਹਿਬ ਦੀ ਵਿਸਲ ਕਹਿੰਦਾ ਕਦੇ ਹੂੰ ਕਰਕੇ ਕਦੇ ਹਾਂ ਕਰਕੇ, ਜਿਹੜਾ ਦੇ ਦੇ ਨੀ ਮੁਟਿਆਰੇ ਲੰਮੀ ਬਾਹ ਬਾਹ ਕਰਕੇ, ਲੰਮੀ ਦੀ ਬਾਹ ਕਰਕੇ ਭਿੰਦਰ ਜੰਗੀਆਂ ਦੇ ਵਾਲੇ ਨੇ ਹੱਥ ਲਾਇਆ। ਇਧਰੋਂ ਜੀਤਾ ਕਬੱਡੀ ਪਾਉਂਦਾ, ਕਹਿੰਦਾ ਸਾਡਾ ਪੀ ਕੇ ਕੱਸੀ ਦਾ ਪਾਣੀ ਨੀ ਲਿਮਕੇ ਨੂੰ ਭੁੱਲ ਜਾਏਗੀ, ਭਰੀ ਹੈ ਪਾਣੀ ਦੀ ਘੁੱਟ। ਜੀਤਾ ਮੌੜਾਂ ਵਾਲਾ ਇਸ ਸਮੇਂ ਕਬੱਡੀ ਦੀ ਗੱਲ ਕਰਦਾ। ਇਧਰ ਇੱਕ ਕਨੀ ਤੇ ਮਨਿੰਦਰ ਸੋਨੀ ਸੁਖਵਿੰਦਰ ਦੀ ਮੱਲੀ ਹੋਈ ਹੈ। ਔਰ ਫਿਰ ਜੀਤਾ ਕਬੱਡੀ ਪਾਉਂਦਾ। ਜੰਗੀਆਂ ਨੇ ਹੱਥ ਜੋੜੀ ਸੁਖਵਿੰਦਰ ਨਾਲ ਹੋਈ ਹੈ, ਦੋ ਨੰਬਰ ਤੋਂ ਲੱਗਿਆ ਸੀ ਪਰ ਬੜਾ ਤੇਜ਼ ਤਰਾਕ ਹੈ ਮੁੰਡਾ। ਸੈਨਾ ਵਰਸਸ ਦੀਨਾ ਸਾਹਿਬ, ਇਹ ਵੀ ਦੋਨੇ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਵੱਲ ਵਧਣ।
ਰੱਸਾ ਫੜੀ ਬੈਠੇ।
ਹਾਂਜੀ, ਜਿਹੜਾ ਵੀ ਕੋਈ ਦਰਸ਼ਕ ਵੀਰ ਰੱਸਾ ਫੜੀ ਬੈਠਾ ਉਹ ਰੱਸਿਆ ਛੱਡ ਦੇ ਬੈਠੇ। ਇਧਰੋਂ ਫੇਰ ਆਓ ਅੱਜ ਮੌੜਾਂ ਦੀਆਂ ਗਰਾਊਂਡਾਂ ਅੰਦਰ ਆਨੰਦ ਮਾਣ ਭਦੌੜ ਬੰਨੀ ਉਹ ਭਿੰਦਰ ਕਬੱਡੀ ਪਾਉਂਦਾ। ਇਧਰ ਫੌਜੀ ਸਾਹਿਬ ਦੀ ਵਿਸਲ ਕਹਿੰਦੀ ਹੈ ਕਿ ਪੁਆਇੰਟ ਮੌੜਾਂ ਦੇ ਹਿੱਸੇ ਹੈ।
ਮੇਰੀ ਖਿੱਚ ਦੇ, ਹਟ ਹਜੇ ਨਾ ਖਿੱਚੀ, ਖਿੱਚੀ ਲੈ, ਖਿੱਚੀ ਉਧਰੋਂ।
ਇਹ ਲਈ ਕਰਾ।
ਇਧਰ ਫਿਰ ਜੀਤਾ ਕਬੱਡੀ ਪਾਉਂਦਾ। ਇਧਰ ਚਿੱਟੀਆਂ ਕਪਾਹ ਦੀਆਂ ਫੁੱਟੀਆਂ ਵਰਗੀ ਧੁੱਪ, ਇਧਰ ਸੂਰਜ ਦੇਵਤੇ ਦੀਆਂ ਕਿਰਨਾਂ ਵੀ ਸਿੱਧੀਆਂ ਖਿਡਾਰੀਆਂ ਦੇ ਸਰੀਰਾਂ ਤੇ ਪੈਂਦੀਆਂ। ਇਧਰ ਲਖਵਿੰਦਰ ਹੀ ਦੋ ਨੰਬਰ ਤੋਂ ਲੱਕ ਫੜਿਆ। ਇਧਰੋਂ ਮਨਿੰਦਰ ਜੰਗੀਆਣੇ ਵਾਲਾ ਕਬੱਡੀ ਪਾਉਂਦਾ। ਆਓ ਫਿਰ ਮਨਿੰਦਰ ਜੰਗੀਆਣੇ ਵਾਲਾ ਆਪਣੇ ਵੇਲੇ ਤੇ ਪੰਜਾਹ ਰੁਪਏ ਮੱਖਣ ਮੰਨੀਓ ਮੌੜਾਂ ਦੀ ਟੀਮ ਨੂੰ, ਪੰਜਾਹ ਰੁਪਏ ਮਹਿੰਦੇ ਬੰਨੀਓ ਮੌੜਾਂ ਦੀ ਟੀਮ ਨੂੰ। ਇੱਧਰ ਨੀਟਾ ਮੌੜਾਂ ਵਾਲਾ ਡੌਲੇ ਨਾਲ ਤਵੀਤੀ ਦੀ ਬੰਨੀ ਹੋਈ ਆ, ਕਹਿੰਦਾ ਆਰੀ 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 ਨੀ ਡੌਲੇ ਨਾਲ ਤਵੀਤ ਬੰਨ ਕੇ ਮੁੰਡਾ ਬਣ ਗਿਆ ਕਬੱਡੀ ਖਿਡਾਰੀ। ਆਓ ਫਿਰ ਛੋਟੀ ਉਮਰੇ ਵੱਡੀਆਂ ਮੱਲਾਂ ਮਾਰਨ ਵਾਲਾ ਚੋਬਰ ਸੋਨੀ ਜੰਗੀਆਣੇ ਵਾਲੇ ਨਾਲ ਹੱਥ ਜੋੜੀ ਹੋਈ ਆ। ਇੱਕ ਸੋਨੀ ਸਨੇਡਾ ਵਾਲਾ ਜਿਹੜਾ ਕੈਨੇਡਾ ਦੀ ਧਰਤੀ ਤੇ ਬੈਸਟ ਜਾਫੀ ਕੱਢਿਆ ਗਿਆ ਤੇ ਇੱਕ ਸੋਨੀ ਕੌਂਕਿਆਂ ਵਾਲਾ ਜਿਹੜਾ ਹਰਜੀਤ ਤਲਵਾਰ ਕਲੱਬ ਜਗਰਾਉਂ ਵੱਲੋਂ ਖੇਡਦਾ। ਇੱਧਰ ਭਿੰਦਰ ਜੰਗੀਆਣੇ ਵਾਲਾ ਕਬੱਡੀ। ਇੱਧਰ ਲੱਖੇ ਤੇ ਜਾਂਟੇ ਮੌੜਾਂ ਵਾਲੇ ਦੀਆਂ ਕੰਨੀਆਂ ਨੱਪੀਆਂ ਹੋਈਆਂ ਨੇ। ਆਓ ਫਿਰ ਹੱਥ ਜੋੜੀ ਜਾਂਟੇ ਮੌੜਾਂ ਵਾਲੇ ਨਾਲ ਹੋਈ ਹੈ। ਜਸਵੀਰ ਫੌਜੀ ਭੈਣੀ ਵਾਲੇ ਦੀ ਕਿਸਮ ਕਹਿੰਦੇ ਕਿ ਪੁਆਇੰਟ ਭਿੰਦਰ ਦਾ। ਇਧਰੋਂ ਫਿਰ ਜੀਤਾ ਕਬੱਡੀ ਪਾਉਂਦਾ, ਹੱਥ ਜੋੜੀ ਸੋਨੀ ਨਾਲ ਹੋਈ ਸੀ ਖੱਟੀ ਪੱਕੀ ਦੇ ਵਿੱਚ। ਭਿੰਦਰ ਕਬੱਡੀ ਪਾਉਂਦਾ, ਕਹਿੰਦਾ ਹੱਟ ਕਬੱਡੀ ਯਾਰਾਂ ਦੀ ਏ ਖੇਡ ਮੇਰੇ ਦਿਲ ਦਾ, ਹੱਟ ਕਬੱਡੀ ਯਾਰਾਂ ਦੀ ਏ ਖੇਡ ਵੱਡਿਆਂ ਸਰਦਾਰਾਂ ਦੀ, ਹੱਟ ਕਬੱਡੀ ਯਾਰਾਂ ਦੀ। ਔਰ ਫਿਰ ਭਿੰਦਰ ਆਪਣੇ ਵੇਲੇ ਆਇਆ। ਅਗਲੀਆਂ ਟੀਮਾਂ ਸੈਨਾ ਵਰਸਸ ਦੀਨਾ, ਦੋਨੇ ਟੀਮਾਂ ਬਿਨਾਂ ਕਿਸੇ ਦੇਰੀ ਤੋਂ ਗਰਾਊਂਡ ਵੱਲ ਵਧਣ। ਸੈਨਾ ਵਰਸਸ ਦੀਨਾ। ਇੱਧਰ ਜੀਤਾ ਕਬੱਡੀ ਪਾਉਂਦਾ, ਗੋਰਾ ਸੋ ਰੰਗ, ਕਹਿੰਦਾ ਗੋਰਾ ਰੰਗ ਨਾ ਵੀ ਪੱਗ ਮੇਰਾ ਦਿਲ ਲੈ ਗਿਆ ਠੱਗ, ਮੁੱਖ ਉਹਦਾ ਸੱਜਰੀ ਸਵੇਰ ਲੱਗਦਾ ਨਹੀਂ ਮੈਨੂੰ, ਭਾਬੀ ਮੁੰਡਾ ਕੌਡੀ ਦਾ ਪਲੇਅਰ ਲੱਗਦਾ। ਔਰ ਫਿਰ ਮਨਿੰਦਰ ਮੰਗਾ ਕਬੱਡੀ ਪਾਉਂਦਾ, ਨੀਲੀ ਪੱਟੀ ਦੇ ਵਿੱਚ ਇੱਧਰ ਹੱਥ ਜੋੜੀ ਲੱਖੇ ਨਾ ਹੋਈ ਹੈ। ਔਰ ਫਿਰ ਮੱਖਣ ਸੈਦੋਕਿਆਂ ਵਾਲੇ ਦੀ ਤਰ੍ਹਾਂ ਗੁੱਟ ਫੜਿਆ ਚੋਬਰ ਨੇ। ਜੱਦੋ ਜਿੱਦ ਜਾਰੀ ਹੈ। ਤੀਹ ਸਕਿੰਟਾਂ ਦਾ ਸਮਾਂ ਕਿਸੇ ਦਾ ਇੰਤਜ਼ਾਰ ਨਹੀਂ ਕਰਦਾ, ਵਿੱਚੋਂ ਕੁਝ ਪਲ ਬੀਤ ਕੇ ਕੁਝ ਹਜੇ ਬਾਕੀ ਹੈ ਤੇ ਪੁਆਇੰਟ ਮੌੜਾਂ ਦੇ ਹਿੱਸੇ ਹੈ।
ਇੱਧਰ ਨੀਟਾ ਕਬੱਡੀ ਕਰਦਾ ਮੌੜਾਂ ਬੰਨੀਓ, ਉਹ ਕਹਿੰਦਾ ਖਾਲੀ ਦੇ ਕਾਲੇ ਨਾਗ ਨੇ ਖਰਬੂਜੇ ਵਰਗੀ ਜੱਟ। ਇੱਧਰ ਕਾਲੇ ਜਿਹੇ ਰੰਗ ਦੇ ਚੋਬਰ ਹੱਥ ਜੋੜੀ ਹੋਈ ਹੈ। ਇਧਰੋਂ ਮਨਿੰਦਰ ਮੰਗਾ ਕਬੱਡੀ ਪਾਉਂਦਾ ਨੀਲੀ ਪੱਟੀ ਦੇ ਵਿੱਚ। ਇੱਧਰ ਜਾਂਦੇ ਸਾਰੀ ਪੱਟ ਫੜਿਆ ਜੰਟੇ ਮੌੜਾਂ ਵਾਲੇ ਨੇ। ਹਾਂਜੀ, ਦੀਨੇ ਦੀ ਟੀਮ ਗਰਾਊਂਡ 'ਚ ਆ ਗਈ, ਸਹਿਣੇ ਦੀ ਟੀਮ ਨੂੰ ਇੱਕ ਮਿੰਟ ਦਿੱਤਾ ਸਹਿਣਾ। ਇੱਧਰ ਜੀਤਾ ਮੌੜਾਂ ਵਾਲਾ ਕਬੱਡੀ ਪਾਉਂਦਾ, ਕਹਿੰਦਾ ਇੱਕੋ ਜਿਹਾ ਰੰਗ ਹੋ ਜੇ ਮੋੜ ਕੇ ਰੁਪਈਆਂ ਦਾ, ਲੈਣ ਦੇਣ ਹੋ ਜੇ ਸਾਡਾ ਡਰਦੀਆਂ ਤੇ ਕਈਆਂ ਦਾ। ਨੂਰਾਂ ਵਾਲੀ ਮੰਡੀ ਵਿੱਚ ਬੈਠ ਨਗੌਰ ਦਾ, ਕਰੀ ਕਦੇ ਮੇਲ ਮੌਲਾ ਦਿੱਲੀ ਤੇ ਲਾਹੌਰ ਦਾ, ਕਰੀ ਕਦੇ ਮੇਲ ਦਿੱਲੀ ਤੇ ਲਾਹੌਰ ਦਾ।
ਵਧੀਆ ਵਧੀਆ।